ਪਿੱਛੇ ਜਿਹੇ Sarabjit Kaur ਵਾਲਾ ਜਿਹੜਾ ਕਿੱਸਾ ਹੋਇਆ ਕਿ ਉਹ ਗਈ ਤਾਂ ਉੱਥੇ ਮੱਥਾ ਟੇਕਣ ਸੀਗੀ ਨਨਕਾਣਾ ਸਾਹਿਬ, ਹਨਾ, ਤੇ ਉੱਥੇ ਜਾ ਕੇ ਉਹਨੇ ਆਪਣਾ ਧਰਮ ਵੀ ਬਦਲ ਲਿਆ ਤੇ ਇੱਥੇ ਵਿਆਹ ਵੀ ਕਰਵਾ ਲਿਆ।
ਹਾਂ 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 ਹਾਂ
ਤੇ ਕਹਿੰਦੇ ਕਿ 9 ਸਾਲਾਂ ਤੋਂ ਕਿਸੇ ਬੰਦੇ ਨਾਲ ਗੱਲ ਕਰਦੀ ਸੀ Pakistan ਦੇ ਨਾਲ। ਤੇ ਉਹ ਕਹਿੰਦੇ ਕਿ ਜੀ ਇਹ ਤਾਂ ਬਹੁਤ ਵੱਡੀ ਗੱਲ ਹੋ ਗਈ, ਮਗਰ ਇਹ ਤਾਂ ਪਹਿਲਾਂ ਵੀ ਬਹੁਤ ਕੁਝ ਹੁੰਦਾ ਹੈ ਇਦਾਂ ਦਾ, ਤੇ ਹੋ ਵੀ ਰਿਹਾ, ਜੋ ਕਿ ਅੱਖਾਂ ਸਾਹਮਣੇ ਨਹੀਂ ਹੈਗਾ, ਪਿੱਠ ਪਿੱਛੇ ਹੋ ਰਿਹਾ।
ਹਾਂ ਹਾਂ।
ਤੇ ਉਹ ਕੱਲਾ ਕਿ ਸਿੱਖਾਂ ਦੀ ਕੁੜੀਆਂ ਨਾਲ ਹੋ ਰਿਹਾ, ਉਹ ਮੈਨੂੰ ਲੱਗਦਾ ਹਿੰਦੂਆਂ ਦੀ ਕੁੜੀਆਂ ਨਾਲ ਵੀ ਹੋ ਰਿਹਾ।
ਨਹੀਂ ਨਹੀਂ, ਇਹ ਕਿਸੇ ਨਾਲ ਕੋਈ ਨਹੀਂ ਹੋ ਰਿਹਾ ਸਿਮਰਨ, ਇਹ ਮੁੱਦਾ ਹੈ ਹੀ ਨਹੀਂ ਬਿਲਕੁਲ।
ਇਹ ਕੋਈ ਧਰਮ ਦਾ ਮੁੱਦਾ ਤੇ ਨਹੀਂ ਹੈਗਾ ਇਹ।
ਇਹ ਤਾਂ ਇੱਕ ਪਰਸਨਲ ਇੰਡੀਵਿਜੂਅਲ ਮੁੱਦਾ ਹੈ ਉਹਦਾ, ਕੁੜੀ ਦਾ ਜੋ ਵੀ ਸੀਗੀ ਸਰਬਜੀਤ, ਮੈਨੂੰ ਬਾਹਲਾ ਕੇਸ ਤਾਂ ਪਤਾ ਨਹੀਂ। ਚਲ ਠੀਕ ਹੈ, ਅਗਲੀ ਦਾ ਕਿਸੇ ਦੇ ਨਾਲ ਉੱਥੇ ਟਾਂਕਾ ਭਿੜ ਗਿਆ ਹੋਣਾ ਕਿਸੇ ਭਰਾ ਨਾਲ, ਮੁਸਲਮਾਨ ਨਾਲ, ਤੇ ਬਹਾਨੇ ਸਿਰ ਨਨਕਾਣਾ ਸਾਹਿਬ ਦੀ ਯਾਤਰਾ ਦੇ ਨਾਲ ਜਾ ਕੇ ਅਗਲੀ ਜੇ ਮੁਸਲਮਾਨ ਬਣ ਵੀ ਗਈ ਆ ਤਾਂ ਠੀਕ ਹੈ, ਬਣ ਗਈ, ਫਿਰ ਕੀ ਹੋ ਗਿਆ? ਇਹ ਕੋਈ ਕੌਮੀ ਮੁੱਦਾ ਨਹੀਂ ਹੈਗਾ। ਇੰਡੀਵਿਜੂਅਲ ਲੈਵਲ ਤੇ ਲੋਕੀ ਇੱਧਰ ਉੱਧਰ ਧਰਮ ਬਦਲਦੇ ਰਹਿੰਦੇ ਆ। ਧਰਮਿੰਦਰ ਨੇ ਵੀ ਧਰਮ ਬਦਲ ਕੇ ਹੇਮਾ ਮਾਲਿਨੀ ਨਾਲ ਵਿਆਹ ਕਰਵਾਇਆ ਸੀ ਉਦੋਂ, ਹਨਾ, ਐਜ਼ ਆ ਜਿਹੜਾ ਵੀ ਹਿੰਦੂ ਮੈਰਿਜ ਐਕਟ ਸੀਗਾ ਉਦੋਂ।
ਹੂੰ।
ਹੁਣ ਤਾਂ ਆਨੰਦ ਮੈਰਿਜ ਐਕਟ ਵੀ ਹੈਗਾ ਸਿੱਖਾਂ ਦਾ ਵੱਖਰਾ, ਪਰ ਹਿੰਦੂ ਮੈਰਿਜ ਐਕਟ ਤਾਂ ਇੱਕ ਤੁਸੀਂ ਦੂਜੀ ਪਹਿਲੀ ਨੂੰ ਤਲਾਕ ਦੇ ਕੇ ਦੂਜਾ ਵਿਆਹ ਕਰਾ ਸਕਦੇ ਹੋ, ਪਰ ਉਹਨੇ ਪਹਿਲੀ ਨੂੰ ਨਹੀਂ ਛੱਡਣਾ ਤੇ ਹੇਮਾ ਮਾਲਿਨੀ ਦੇ ਵਾਰੀ ਉਹ ਮੁਸਲਮਾਨ ਬਣ ਕੇ ਉਹਦੇ ਨਾਲ ਵਿਆਹ ਕਰਾਇਆ। ਉਹ ਇਦਾਂ ਦੇ ਕੇਸ ਇੱਥੇ ਹੁੰਦੇ ਰਹਿੰਦੇ ਆ, ਇਹ ਕੋਈ ਹੈ ਨਹੀਂ। ਪਰ ਯੂਕੇ ਦੇ ਵਿੱਚ ਇਦਾਂ ਦੀ ਪ੍ਰੋਬਲਮ ਹੈਗੀ ਆ। ਉੱਥੇ ਮੈਂ ਇਹ ਮੇਰੇ ਧਿਆਨ ਚ ਆਈਆਂ ਗੱਲਾਂ ਕਿ ਉੱਥੇ ਦੀ ਜਿਹੜੀ ਮੁਸਲਿਮ ਕਮਿਊਨਿਟੀ ਆ, ਪਾਕਿਸਤਾਨੀ ਕਮਿਊਨਿਟੀ ਆ, ਉਹ ਜਹਾਦ ਜਾਂ ਇਹ ਟਾਰਗੇਟ ਦੇ ਕੇ ਆਪਣੇ ਯੰਗਸਟਰਸ ਨੂੰ ਸਿੱਖਾਂ ਦੀਆਂ ਕੁੜੀਆਂ ਦੇ ਦੁਆਲੇ ਕਰਦੇ ਆ ਜਾਂ ਕਰਾਉਂਦੇ ਆ ਵੀ ਤੁਸੀਂ ਇਹਨਾਂ ਨੂੰ ਵਰਗਲਾਓ, ਇਹਨਾਂ ਨੂੰ ਵਿਆਹ ਕਰਾਓ ਜਾਂ ਇਹਨਾਂ ਤੋਂ ਬੱਚੇ ਅੱਗੇ ਪੈਦਾ ਕਰੋ।
ਗੱਲ ਪਤਾ ਕੀ ਹੈ, ਇਹਨਾਂ ਦੇ ਕੰਨ ਦੇ ਵਿੱਚ ਗੱਲ ਆਈ ਆ ਕਿ ਬਈ ਤੁਹਾਡੇ ਘਰ ਨਾ ਅੱਗ ਲੱਗੀ ਆ, ਤੇ ਕਹਿੰਦੇ ਅੱਗ ਲੱਗੀ ਆ, ਅੱਛਾ। ਤੇ ਇਹ ਫਿਰ ਬਾਹਰ ਵੇਖਣ ਜਾਂਦੇ ਕਿ ਅੱਗ ਕਿੱਥੇ ਤੱਕ ਲੱਗੀ ਆ। ਇਹ ਵੇਖਦੇ ਆ ਕਿ ਬਈ ਸਾਡੇ ਘਰ ਤੇ ਅੱਗ ਲੱਗੀ ਆ, ਪਰ ਨਾਲ ਦੇ ਹਿੰਦੂ ਦੇ ਘਰ ਅੱਗ ਲੱਗੀ ਕਿ ਨਹੀਂ ਲੱਗੀ। ਤੇ ਉਹ ਵੇਖਦੇ ਕਿ ਹਿੰਦੂ ਦੇ ਘਰ ਵੀ ਅੱਗ ਲੱਗੀ ਆ, ਅੱਛਾ ਹਿੰਦੂ ਘਰ ਵੀ ਅੱਗ ਲੱਗੀ, ਚੱਲ ਫੇਰ ਠੀਕ ਆ, ਫਿਰ ਕੋਈ ਨਹੀਂ। ਇਹਨਾਂ ਦੇ ਕਾਲਜ 'ਚ ਠੰਡ ਪੈ ਗਈ ਕਿ ਬਈ ਹਿੰਦੂ ਦੇ ਘਰ ਵੀ ਅੱਗ ਲੱਗੀ ਹੈ ਤੇ ਚਲੋ ਸਾਡੇ ਘਰ ਵੀ ਲੱਗੀ, ਕੋਈ ਗੱਲ ਨਹੀਂ। ਇਹਨਾਂ ਨੂੰ ਇਹ ਗੱਲ ਦਾ ਮਤਲਬ ਨਹੀਂ ਹੈਗਾ ਕਿ ਅੱਗ ਲਾਈ ਕਿਹਨੇ ਆ। ਕਹਿਣ ਦਾ ਮਤਲਬ ਕੀ ਹੈ ਕਿ Sarabjit Kaur ਜਿਹੜੀ ਆ, ਜਿਹੜੀ ਉਹ ਮੁਸਲਮਾਨ ਨਾਲ ਵਿਆਹ ਕਰਾ ਕੇ ਬਹਿ ਗਈ ਆ, ਨਨਕਾਣਾ ਸਾਹਿਬ ਜੱਥੇ ਨਾਲ ਗਈ ਸੀ, ਚਲੋ ਬਹਾਨੇ ਨਾਲ ਗਈ ਸੀ, ਸਾਨੂੰ ਵੀ ਪਤਾ ਆ। ਇਹ ਕਹਿੰਦੇ ਪਏ ਕਿ ਐਦਾਂ ਦੀ ਕੋਈ ਗੱਲ ਨਹੀਂ ਹੈਗੀ ਬਈ, ਉਹ ਤੇ ਹਿੰਦੂ ਦੀ ਕੁੜੀਆਂ ਵੀ ਮੁਸਲਮਾਨਾਂ ਨਾਲ ਵਿਆਹ ਕਰਕੇ ਬੈਠੀਆਂ ਵਾ, ਠੀਕ ਹੈ। ਮਤਲਬ ਇਹਨਾਂ ਨੂੰ ਇਸ ਚੀਜ਼ ਦੀ ਠੰਡ ਪੈ ਗਈ ਹੈ ਕਿ ਬਈ ਇੱਦਾਂ ਜਦੋਂ ਇਹੋ ਜਿਹੇ ਸੜੇ ਗਲੇ ਪੋਡਕਾਸਟਾਂ ਵਾਲੀ ਜੂਨ ਜਿਹੜੀ ਆ ਸਾਡੇ ਵਿੱਚ ਬੈਠੀ ਹੋਊਗੀ ਤੇ ਉਹ ਲੋਕਾਂ ਦੇ ਦਿਮਾਗ ਵੀ ਹੋਰ ਸੜਾ ਰਹੀ ਆ ਸੈਕੂਲਰਿਜ਼ਮ ਦੇ ਨਾਂ ਤੇ, ਭਾਈਚਾਰੇ ਦੇ ਨਾਂ ਤੇ। ਤੇ ਮਤਲਬ ਬੰਦਾ ਕੀ ਕਰ ਸਕਦਾ ਘਰ ਬੈਠਾ ਜਿਹੜਾ ਇਹਨਾਂ ਦਾ ਪੋਡਕਾਸਟ ਵੇਖ ਰਿਹਾ ਹੈ, ਉਹਦੇ ਦਿਮਾਗ 'ਚ ਤੇ ਇਹੀ ਗੱਲ ਆਊਗੀ ਕਿ ਬਈ ਇਹ ਨੋਰਮਲ ਚੀਜ਼ ਹੈਗੀ ਆ, ਇਹਦੇ 'ਚ ਇਹ ਤੇ ਹੁੰਦਾ ਰਹਿੰਦਾ ਹੈ, ਠੀਕ ਹੈ। ਤੁਸੀਂ ਵੀ ਮੈਨੂੰ ਇਹ ਗੱਲ ਦੱਸੋ, ਤੁਸੀਂ ਹਿੰਦੂਆਂ ਦਾ ਜਾਂ ਸਿੱਖਾਂ ਦਾ ਕੋਈ ਗਰੂਮਿੰਗ ਗੈਂਗ ਵੇਖਿਆ ਵਾ ਜਿਹਦੇ ਵਿੱਚ ਉਹਨਾਂ ਨੇ ਰੇਟ ਲਿਸਟ ਲਾਈ ਹੋਵੇ ਕਿ ਤੁਸੀਂ ਮੁਸਲਮਾਨਾਂ ਦੀ ਕੁੜੀਆਂ ਨੂੰ ਫਸਾਓਗੇ, ਉਹਨਾਂ ਨਾਲ ਸ਼ਾਰੀਰਿਕ ਸੰਬੰਧ ਬਣਾਓਗੇ, ਤੁਹਾਨੂੰ ਇੰਨਾ ਪੈਸਾ ਮਿਲੂਗਾ? ਤੁਹਾਨੂੰ ਨਹੀਂ ਮਿਲੇਗਾ। ਪਰ ਇਹਨਾਂ ਨੇ ਇਹ ਚੀਜ਼ ਕੀਤੀ ਹੋਈ ਆ। ਜੇ ਬਾਹਮਣ ਦੀ ਕੁੜੀ ਆ ਉਹਦਾ ਇੰਨਾ ਪ੍ਰਾਈਜ਼ ਆ, ਜੇ ਛੱਤਰੀ ਦੀ ਕੁੜੀ ਆ ਉਹਦਾ ਇਹ ਪ੍ਰਾਈਜ਼ ਆ, ਸਿੱਖਾਂ ਦੀ ਕੁੜੀ ਆ ਇਹਦਾ ਇਹ ਪ੍ਰਾਈਜ਼ ਆ। ਇਸ ਚੀਜ਼ ਦੇ ਇਹਨਾਂ ਨੂੰ ਪੈਸੇ ਮਿਲਦੇ ਆ, ਰੈਡੀਕਲਾਈਜ਼ ਹੋ ਕੇ ਇਹ ਚੀਜ਼ ਕਰਦੇ ਆ। ਝੂਠੇ ਪਿਆਰ ਦੇ ਵਿੱਚ ਪਹਿਲਾਂ ਉਹਨਾਂ ਨੂੰ ਫਸਾਉਂਦੇ ਨੇ, ਫਿਰ ਉਹਨਾਂ ਦਾ ਸ਼ਾਰੀਰਿਕ ਸ਼ੋਸ਼ਣ ਕਰਦੇ ਨੇ। ਤੇ ਜਦੋਂ ਸ਼ਾਰੀਰਿਕ ਸ਼ੋਸ਼ਣ ਹੋ ਜਾਂਦਾ ਨਾ ਕੁੜੀ ਦਾ, ਉਦੋਂ ਉਹ ਬੇਬਸ ਹੋ ਜਾਂਦੀ ਆ। ਜਾਂ ਤੇ ਉਹਦੇ ਅੱਗੇ ਦੋ ਆਪਸ਼ਨ ਹੁੰਦੇ ਨੇ, ਜਾਂ ਤੇ ਉਹ ਇਸਲਾਮ ਕਬੂਲ ਕਰ ਲਵੇ, ਜੇ ਉਹਨੇ ਇਸਲਾਮ ਕਬੂਲ ਨਹੀਂ ਕੀਤਾ ਉਹਦੀ ਜਿਹੜੀ ਵੀਡੀਓਜ਼ ਜਿਹੜੀ ਆ ਵਾਇਰਲ ਕੀਤੀਆਂ ਜਾਣਗੀਆਂ, ਉਹਦੀ ਫੋਟੋਆਂ ਵਾਇਰਲ ਕੀਤੀਆਂ ਜਾਣਗੀਆਂ। ਦੂਜੇ ਪਾਸੇ ਤੁਸੀਂ ਦੇਖੋ ਜੇ ਉਹਦੀ ਕੋਈ ਵੀਡੀਓ ਵੀ ਨਹੀਂ ਬਣੀ, ਕਿ ਉਹਦੀ ਕੋਈ ਫੋਟੋ ਵੀ ਨਹੀਂ ਖਿੱਚੀ ਗਈ, ਫਿਰ ਵੀ ਉਹਦਾ ਜਿਹੜਾ ਝੂਠੇ ਪਿਆਰ ਦੇ ਨਾਂ ਤੇ ਉਹਦਾ ਸ਼ਾਰੀਰਿਕ ਸ਼ੋਸ਼ਣ ਹੋਇਆ ਹੈ ਕਿ ਉਹਦਾ ਵੱਡਾ ਨੁਕਸਾਨ ਨਹੀਂ ਹੈਗਾ। ਇਸੇ ਚੀਜ਼ ਤੋਂ ਮਜਬੂਰ ਹੋ ਕੇ ਕਈ ਵਾਰ ਕੁੜੀ Islam ਕਬੂਲ ਕਰ ਲੈਂਦੀ ਆ, ਨਹੀਂ ਤੇ ਉਹ ਆਤਮ ਹੱਤਿਆ ਕਰ ਲੈਂਦੀ ਆ।
ਤੇ ਇਹ ਇੱਥੇ ਬਹਿ ਕੇ ਕਹਿ ਰਹੇ ਆ ਕਿ ਬਈ ਇਹ ਤਾਂ ਬੜੀ normal ਚੀਜ਼ ਹੈ, ਕੋਈ ਕੌਮੀ ਮਸਲਾ ਨਹੀਂ ਹੈਗਾ। ਇਹ ਤੇ ਬਈ ਜੇ ਕੋਈ ਸਿੱਖਾਂ ਦੀ ਕੁੜੀ ਨੂੰ ਕਿਸੇ mulle ਨਾਲ ਪਿਆਰ ਹੋ ਗਿਆ ਤੇ ਉਹਦੇ 'ਚ ਮੁਸਲਮਾਨਾਂ ਥੋੜ੍ਹੀ ਕਸੂਰ ਹੈਗਾ ਵਾ, ਤੇ ਇਹ ਤੇ ਕਈ ਹਿੰਦੂਆਂ ਦੀ ਕੁੜੀਆਂ ਨੂੰ ਵੀ ਪਿਆਰ ਹੋ ਜਾਂਦਾ। ਬਈ ਅਗਲੇ ਆਪਣੀ ਕੁੜੀਆਂ ਨੂੰ ਢੱਕ ਕੇ ਰੱਖਦੇ ਆ ਬੁਰਕੇ ਦੇ ਵਿੱਚ, ਠੀਕ ਹੈ, ਨਜ਼ਰ ਨਹੀਂ ਪੈਣ ਦਿੰਦੇ। ਜੇ ਬੁਰਕਾ ਮਾੜਾ ਜਿਹਾ ਹਟ ਵੀ ਜਾਵੇ ਨਾ, ਉਹਨਾਂ ਨੂੰ ਸਜ਼ਾ ਦਿੰਦੇ ਆ ਕਿ ਬੁਰਕਾ ਕਿਉਂ ਹਟਾ ਤਾ। ਕਈ ਵਾਰ ਤੇ ਅੱਖਾਂ ਵੀ ਨਹੀਂ ਬਾਹਰ ਕੱਢਣ ਦਿੰਦੇ ਉਹਨਾਂ ਨੂੰ। ਤੁਸੀਂ ਗੱਲਾਂ ਕਰਦੇ ਜੋ ਤੇ ਤੁਹਾਡੀਆਂ ਕੁੜੀਆਂ ਨੂੰ ਚੰਗੀ ਤਰ੍ਹਾਂ ਵੇਖਦੇ ਨੇ, ਗਰੂਮ ਕਰਦੇ ਨੇ, ਤੁਹਾਡੀ ਕੁੜੀਆਂ ਕਿਹੜੇ ਰਸਤੇ ਤੋਂ ਜਾ ਰਹੀਆਂ, ਕਿਹੜੇ ਰਸਤੇ ਤੋਂ ਆ ਰਹੀਆਂ, ਕਿੰਨੇ ਵਜੇ ਟਿਊਸ਼ਨ ਜਾਂਦੀ, ਕਿੰਨੇ ਵਜੇ ਸਕੂਲ ਜਾਂਦੀ, ਕਿੰਨੇ ਵਜੇ ਕਾਲਜ ਜਾਂਦੀ, ਕਿਹੜੇ ਉਹਦੇ ਵੀਕ ਪੁਆਇੰਟਸ ਹੈਗੇ ਨੇ, ਕਿਹੜੇ ਉਹਦੇ ਦੋਸਤ ਹੈਗੇ ਨੇ, ਸਾਰਾ ਉਹਨਾਂ ਨੂੰ ਪਤਾ ਹੁੰਦਾ ਏ। ਤੇ ਫੇਰ ਜਾ ਕੇ ਉਹਨੂੰ ਟੈਕਲ ਕਰਨ ਦਾ ਤਰੀਕਾ ਲੱਭਦੇ ਨੇ ਤੇ ਉਹਨੂੰ ਫਸਾ ਕੇ, ਪਿਆਰ ਦੇ ਜਾਲ 'ਚ ਫਸਾ ਕੇ, ਭਾਵੇਂ ਉਹ ਝੂਠੇ ਹਿੰਦੂ ਬਣ ਜਾਣ, ਭਾਵੇਂ ਉਹ ਝੂਠੇ ਸਿੱਖ ਬਣ ਜਾਣ, ਉਹ ਉਹਨੂੰ ਪਿਆਰ 'ਚ ਫਸਾ ਕੇ ਉਹਦਾ sharirik shoshan ਕਰਕੇ ਉਹਦੀ ਜ਼ਿੰਦਗੀ ਖਰਾਬ ਕਰਦੇ ਨੇ। ਤੇ ਜਦੋਂ ਉਹ ਕਿਸੇ ਕੰਮ ਦੀ ਨਹੀਂ ਰਹਿੰਦੀ, ਜਾਂ ਤੇ ਉਹਨੂੰ Islam ਕਬੂਲ ਕਰਾਇਆ ਜਾਂਦਾ ਜਾਂ ਤੇ ਉਹ ਆਤਮ ਹੱਤਿਆ ਕਰ ਲੈਂਦੀ ਹੈ। ਇਹ ਕੰਮ ਹੋ ਰਿਹਾ। ਇੱਕ ਵਾਰੀ ਨਿਖਿਲ ਚੰਦਵਾਨੀ ਦੇ ਚੈਨਲ ਤੇ ਜਾ ਕੇ ਵੇਖ ਲਓ, ਕਿੰਨੀ ਹਿੰਦੂ ਸਿੱਖਾਂ ਦੀ ਕੁੜੀਆਂ ਜਿਹੜੀਆਂ ਏ ਉੱਥੋਂ ਵਿਚਾਰੀਆਂ ਪ੍ਰਤਾੜਿਤ ਹੋ ਕੇ ਆਉਂਦੀਆਂ ਏ, ਕਿੰਨਾਂ ਨਾਲ ਰੇਪ ਹੋਇਆ ਏ, ਕਿੰਨਾਂ ਦੇ ਘਰ ਤਬਾਹ ਕਰ, ਉਹਨਾਂ ਦੇ ਮਾਂ ਪਿਓ ਨੂੰ ਮਾਰ ਦਿੱਤਾ, ਉਹਨਾਂ ਨੂੰ ਜਾਣ ਬੁੱਝ ਕੇ ਉਹਨਾਂ ਨੇ ਗੰਦੇ ਕੰਮਾਂ 'ਚ ਇਨਵੋਲਵ ਕਰਵਾਇਆ ਤੇ ਫਿਰ ਉਹ ਪ੍ਰਤਾੜਿਤ ਹੋ ਕੇ ਇੰਡੀਆ 'ਚ ਭੱਜ ਕੇ ਆਉਂਦੀਆਂ ਵਿਚਾਰੀਆਂ। ਇਸੇ ਤਰ੍ਹਾਂ ਹੀ ਹਿੰਦੂ ਸਮਾਨ ਫਾਊਂਡੇਸ਼ਨ 'ਚ ਜਾ ਕੇ ਵੇਖੋ, ਕਿੰਨੇ ਹਿੰਦੂ ਸਿੱਖ ਪਰਿਵਾਰ ਜਿਹੜੇ ਉੱਥੇ ਰਹਿ ਰਹੇ ਆ, ਉਹਨਾਂ ਦੀ ਉਹ ਮਦਦ ਕਰਦੇ ਪਏ ਨੇ। ਤੇ ਇਹ ਪੋਡਕਾਸਟਾਂ ਤੇ ਬਹਿ ਕੇ ਆਪਣਾ ਭਾਈਚਾਰਾ ਨਿਭਾ ਰਹੇ ਨੇ। ਤੁਹਾਡਾ ਭਾਈਚਾਰਾ ਨਿਭਾਉਣ ਵਾਲਾ ਜਿਹੜਾ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜਾ ਮੁਸਲਮਾਨ ਜਿਹੜਾ ਸੀ ਬੜੇ ਗੀਤ ਗਾ ਰਿਹਾ ਸੀ, ਜਦੋਂ ਉਹਨੂੰ ਪੁੱਛਿਆ ਗਿਆ ਕਿ ਬਈ ਵਜ਼ੀਰ ਖਾਨ ਨੇ ਜਿਹੜੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਵਾਇਆ ਸੀ, ਉਹਨੂੰ ਤੁਸੀਂ ਕਾਫਿਰ ਮੰਨਦੇ ਕਿ ਨਹੀਂ ਮੰਨਦੇ? ਅਗਲੇ ਨੇ ਉਹਨੂੰ ਕਾਫਿਰ ਨਹੀਂ ਕਿਹਾ, ਕਹਿੰਦੇ ਨਹੀਂ, ਉਹਨੂੰ ਕਾਫਿਰ ਨਹੀਂ ਕਹਿ ਸਕਦੇ, ਉਹਨੂੰ ਇੱਕ ਮਾੜਾ ਮੁਸਲਮਾਨ ਕਹਿ ਸਕਦੇ ਆਪਾਂ, ਉਹ Islam ਦੇ ਖਿਲਾਫ ਉਹਨੇ ਕੰਮ ਨਹੀਂ ਕੀਤਾ ਬਸ, ਪਰ ਕਾਫਿਰ ਨਹੀਂ ਕਹਿ ਸਕਦੇ। ਕਾਫਿਰ ਕਿਹਨੂੰ ਕਹਿੰਦੇ ਨੇ? ਉਹ ਹਿੰਦੂਆਂ ਨੂੰ ਕਹਿੰਦੇ ਨੇ, ਉਹ ਸਿੱਖਾਂ ਨੂੰ ਕਹਿੰਦੇ ਨੇ ਜਿਹੜੇ ਅੱਲਾ ਨੂੰ ਨਹੀਂ ਮੰਨਦੇ। ਇਹ ਉਹਨਾਂ ਦੀ ਬੇਸਿਕ ਸੋਚ ਹੈਗੀ। ਤੁਸੀਂ ਪਤਾ ਨਹੀਂ ਕਿਹੜੇ ਹੌਸਲੇ 'ਚ ਪੋਡਕਾਸਟਰ ਤੇ ਬਹਿ ਕੇ ਇਸ ਚੀਜ਼ ਨੂੰ ਨੋਰਮਲਾਈਜ਼ ਕਰਨ ਦੀ ਕੋਸ਼ਿਸ਼ ਕਰਦੇ ਜੋ, ਕਹਿ ਰਹੇ ਜੀ ਕਿ ਯੂਕੇ ਵੱਲ ਹੁੰਦੇ ਨੇ ਥੋੜ੍ਹੇ ਬਹੁਤੇ ਇਨਸੀਡੈਂਟ ਜੀ, ਉੱਥੇ ਗਰੂਮਿੰਗ ਗੈਂਗ ਹੈਗੀਆਂ ਨੇ, ਉੱਥੇ ਦੇ ਕੰਮ ਹੁੰਦਾ, ਪਰ ਸਾਡੇ ਭਾਰਤ 'ਚ ਨਹੀਂ ਹੁੰਦਾ, ਸਾਡੇ ਪੰਜਾਬ 'ਚ ਨਹੀਂ ਹੁੰਦਾ। ਵਾਹ ਤੁਹਾਡੇ।